ਨੇਤਾਜੀ ਸੁਭਾਸ਼ ਚੰਦਰ ਬੌਸ ਦੇ ਜਨਮ ਦਿਵਸ ਦੇ ਮੌਕੇ ਤੇ ਜ਼ਿਲ੍ਹਾ ਕਪੂਰਥਲਾ ਵਿੱਚ ਨੇਤਾਜੀ ਸੁਭਾਸ਼ ਚੰਦਰ ਬੌਸ ਰਕਤਦਾਨ ਅਤੇ ਮਨੁੱਖੀ ਭਲਾਈ ਸੁਸਾਇਟੀ ਵੱਲੋਂ ਭਾਸ਼ਣ ਮੁਕਾਬਲਾ ਸਮਾਗਮ ਆਯੋਜਿਤ ਕੀਤਾ ਗਿਆ। ਇਸ ਸਮਾਗਮ ਦੇ ਵਿੱਚ ਮੁੱਖ ਮਹਿਮਾਨ ਆਈਏਐਸ ਅਧਿਕਾਰੀ ਨਿਗਮ ਕਮਿਸ਼ਨਰ ਅਨੁਪਮ ਕਲੇਰ ਨੇ ਸ਼ਿਰਕਤ ਕਰਕੇ ਨੇਤਾਜੀ ਸੁਭਾਸ਼ ਚੰਦਰ ਬੌਸ ਦੀ ਪ੍ਰਤਿਮਾ ਉੱਤੇ ਫੁੱਲ ਅਰਪਿਤ ਕੀਤੇ ਅਤੇ ਦੀਵਾ ਜਲਾ ਕੇ ਭਾਰਤ ਦੇਸ਼ ਦੀ ਆਜ਼ਾਦੀ ਵਿੱਚ ਨੇਤਾਜੀ ਦੀ ਮਹੱਤਵਪੂਰਨ ਭੂਮਿਕਾ ਅਤੇ ਉਹਨਾਂ ਦੀ ਜ਼ਿੰਦਗੀ ਅਤੇ ਕੁਰਬਾਨੀ ਨੂੰ ਯਾਦ ਕੀਤਾ ਹੈ। ਨੇਤਾਜੀ ਸੁਭਾਸ਼ ਚੰਦਰ ਬੌਸ ਰਕਤਦਾਨ ਅਤੇ ਮਨੁੱਖੀ ਭਲਾਈ ਸੁਸਾਇਟੀ ਵੱਲੋਂ ਲਗਭਗ 150 ਗਰੀਬ ਅਤੇ ਲੋੜਵੰਦ ਲੋਕਾਂ ਨੂੰ ਕੰਬਲ ਅਤੇ 70 ਗਰੀਬ ਪਰਿਵਾਰਾਂ ਨੂੰ ਘਰੇਲੂ ਰਸੋਈ ਦਾ ਰਾਸ਼ਨ ਸਮਾਨ ਕਪੂਰਥਲਾ ਖੇਤਰ ਦੇ ਸਹਿਯੋਗ ਨਾਲ ਵੰਡਿਆ ਗਿਆ। ਇਸ ਸਮਾਗਮ ਦੇ ਵਿੱਚ ਕਾਂਗਰਸ ਪਾਰਟੀ ਪੰਜਾਬ ਸੇਵਾ ਦਲ ਪੰਜਾਬ ਪ੍ਰਧਾਨ ਸੁਭਾਸ਼ ਭਾਰਗਵ, ਪ੍ਰਿੰਸੀਪਲ ਸੁਖਵਿੰਦਰ ਸਾਗਰ, ਨਗਰ ਸੁਧਾਰ ਟਰਸਟ ਚੇਅਰਮੈਨ ਕਪੂਰਥਲਾ ਗੁਰਪਾਲ ਇੰਡੀਆ, ਰਮੇਸ਼ ਮਹਿਰਾ ਤੇ ਅਜੀਤ ਥਾਪਾ ਖਾਸ ਤੌਰ ਤੇ ਸ਼ਾਮਲ ਹੋਏ।
ਮੈਡਮ, ਜਿਹੜੇ ਕਿ ਅੱਜ ਜਿਹੜਾ ਕਿ ਸੁਸਾਇਟੀ ਵੱਲੋਂ ਇਹ ਕਹਿ ਲਓ ਕਿ ਰਾਸ਼ਨ ਦਾ ਵੀ ਸਮਾਨ ਵੰਡਿਆ ਗਿਆ ਤਾਂ ਉਹ ਕੈਂਪ ਵੀ ਲਗਾਇਆ ਗਿਆ, ਕਿੱਦਾਂ ਦੇਖਦੇ ਜਿਹੜਾ ਕਿ ਇੱਦਾਂ ਦੀ ਸੰਸਥਾਵਾਂ ਦੇ ਪ੍ਰੋਗਰਾਮਾਂ ਨੂੰ?
ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿ ਨੇਤਾਜੀ ਸੁਭਾਸ਼ ਚੰਦਰ ਬੋਸ ਸੁਸਾਇਟੀ ਵੱਲੋਂ ਕਪੂਰਥਲਾ ਵਿਖੇ ਇੱਕ ਬਹੁਤ ਹੀ ਅੱਛਾ ਕਾਰਜਕ੍ਰਮ ਕਰਵਾਇਆ ਗਿਆ, ਜਿਹਦੇ ਵਿੱਚ ਕਿ ਇਹਨਾਂ ਨੇ ਲੋੜਵੰਦ ਲੋਕਾਂ ਨੂੰ ਸਮੱਗਰੀ ਜਿਹੜੀ ਹੈਗੀ ਉਹ ਪ੍ਰਦਾਨ ਕੀਤੀ। ਨਾਲ ਹੀ ਇਸੀ ਫੰਕਸ਼ਨ ਦੇ ਦੌਰਾਨ ਉਹਨਾਂ ਨੇ ਬਹੁਤ ਸਾਰੇ ਸਕੂਲਾਂ ਦੇ ਬੱਚਿਆਂ ਤੋਂ ਕਾਰਜਕ੍ਰਮ ਕਰਵਾਇਆ। ਉਹਨਾਂ ਦੀ ਕੰਪੀਟੀਟਿਵ ਜਿਹੜੀ ਹੈਗੀ ਹੈ, ਉਹ ਸਾਰਾ ਕੁਝ ਦੇਖਿਆ ਗਿਆ ਔਰ ਬਹੁਤ ਖੁਸ਼ੀ ਹੋ ਰਹੀ ਹੈ ਕਿ ਪੂਰੇ ਕਪੂਰਥਲਾ ਦੇ ਪਤਵੰਤੇ ਲੋਕ ਜਿਹੜੇ ਹੈਗੇ ਇੱਥੇ ਸ਼ਾਮਿਲ ਹੋਏ ਆ ਔਰ ਇਹੋ ਜਿਹੀਆਂ ਸੁਸਾਇਟੀਜ਼, ਐਨਜੀਓਜ਼ ਜਿਹੜੇ ਕੰਮ ਕਰਦੀਆਂ ਹਨ, ਮੈਂ ਸ਼ਲਾਘਾ ਕਰਦੀ ਹਾਂ ਕਿ ਇਹੋ ਜਿਹੇ ਹੋਰ ਸੁਸਾਇਟੀਜ਼ ਵੀ ਇੱਦਾਂ ਦੇ ਕੰਮਾਂ 'ਚ ਅੱਗੇ ਆਉਣ। Thank you.
Sir, ਜਿਹੜਾ ਕਿ ਤੁਹਾਡੀ ਅੱਜ ਸੁਸਾਇਟੀ ਵੱਲੋਂ ਕਹਿ ਲਓ ਕਿ ਕੈਂਪ ਲਗਾਇਆ ਗਿਆ ਵਾ, ਤਾਂ ਹੋਰ ਵੀ ਕਈ ਮਤਲਬ ਕਿ ਕਹਿ ਲਓ ਕਿ ਰਾਸ਼ਨ ਦਾ ਵੀ ਸਮਾਨ ਵਿਤਰਨ ਕੀਤਾ ਗਿਆ, ਇਹ ਕਿੰਨੇ ਟਾਈਮ ਤੋਂ ਸੁਸਾਇਟੀ ਉਪਰਾਲਾ ਕਰਦੀ ਪਈ?
ਮੈਂ ਧੰਨਵਾਦ ਤੁਹਾਡਾ ਖੋਸਲਾ ਜੀ। ਸਾਡੀ ਸੰਸਥਾ ਨੇਤਾਜੀ ਸੁਭਾਸ਼ ਚੰਦਰ ਬੋਸ Blood Donor and Human Right Society, ਜਿਹੜੀ ਲਗਭਗ 25 ਸਾਲਾਂ ਤੋਂ ਹਰ ਮਹੀਨੇ 23 ਤਰੀਕ ਨੂੰ ਰਾਸ਼ਨ ਵਿਤਰਿਤ ਕਰਦੀ ਹੈ ਔਰ ਅੱਜ 23 ਜਨਵਰੀ ਦੇ ਦਿਨ ਨੇਤਾਜੀ ਸੁਭਾਸ਼ ਚੰਦਰ ਜੀ ਦਾ ਜਨਮ ਦਿਨ ਮਨਾ ਰਹੇ ਹਾਂ ਅਸੀਂ। ਉਹਦੇ ਨਾਲ ਨਾਲ ਅਸੀਂ 150 ਜ਼ਰੂਰਤਮੰਦ ਮੇਰੇ ਭੈਣਾਂ ਭਰਾਵਾਂ ਨੂੰ ਕੰਬਲ ਔਰ 70 ਲਗਭਗ ਮੇਰੀਆਂ ਮਾਤਾਵਾਂ, ਭੈਣਾਂ ਔਰ ਵੀਰਾਂ ਨੂੰ ਜਿਹੜੇ ਜ਼ਰੂਰਤਮੰਦ ਨੇ, ਰਾਸ਼ਨ, ਖੰਡ, ਦਾਲ, ਚਾਵਲ, ਤੇਲ, ਇਹ ਅੱਜ ਉਹਨਾਂ ਨੂੰ ਦਿੱਤਾ ਅੱਜ। ਔਰ ਇਹ ਉਪਰਾਲਾ ਅਸੀਂ ਸਾਰੇ ਹੀ ਸ਼ਹਿਰ ਦੇ ਸਹਿਯੋਗ ਦੇ ਨਾਲ ਕਰਦੇ ਆ ਰਹੇ ਹਾਂ ਔਰ ਮੈਂ ਅੱਜ ਸਭ ਤੋਂ ਧੰਨਵਾਦ ਕਰਾਂਗਾ ਮੈਡਮ ਅਨੁਪਮ ਕਲੇਰ ਜੀ ਦਾ, ਜੋ ਸਾਡੇ ਅੱਜ ਮੁੱਖ ਮਹਿਮਾਨ ਸੀ। ਉਹਨਾਂ ਦੇ ਨਾਲ ਅੱਜ ਗੁਰਪਾਲ ਇੰਡੀਅਨ ਜੀ ਔਰ ਸਾਡੇ ਪੰਜਾਬ ਸੇਵਾ ਦਲ ਦੇ ਪ੍ਰਧਾਨ ਸੁਭਾਸ਼ ਭਾਰਗਵ ਜੀ ਔਰ ਮੇਰੇ ਛੋਟੇ ਵੀਰ ਪ੍ਰਿੰਸੀਪਲ, ਜੋ ਅੱਜ ਜੱਜ ਦੀ ਵਿਸ਼ੇਸ਼ ਭੂਮਿਕਾ ਨਿਭਾ ਰਹੇ ਸੀ, ਸੁਖਵਿੰਦਰ ਸਾਗਰ ਜੀ, ਉਹ ਵੀ ਅੱਜ ਸਾਡੇ ਨਾਲ, ਉਹਨਾਂ ਨੇ ਅੱਜ ਜੱਜ ਦੀ ਭੂਮਿਕਾ ਨਿਭਾਈ। ਮੈਂ ਉਹਨਾਂ ਦਾ ਵੀ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਸਾਰੇ ਸ਼ਹਿਰ ਵਾਸੀਆਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਸਮੇਂ ਸਮੇਂ ਸੇ ਸਾਨੂੰ ਸਹਿਯੋਗ ਹਿੰਮਤ ਦੇ ਕੇ ਔਰ ਇਹ ਜਿਹੜਾ ਹਰ ਮੰਥਲੀ ਮਹੀਨੇ ਅਸੀਂ ਰਾਸ਼ਨ ਦਿੰਦੇ ਹਾਂ, ਸਾਨੂੰ ਸਹਿਯੋਗ ਦਿੰਦੇ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸ਼ਹਿਰ ਵਾਸੀਆਂ ਦਾ ਔਰ ਧੰਨਵਾਦ। ਜੈ ਸ਼੍ਰੀ ਰਾਮ।
ਹਾਂਜੀ ਸਰ, ਜਿਹੜੇ ਕਿ ਇੱਦਾਂ ਦੇ ਉਪਰਾਲਿਆਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ, ਜਿਹੜਾ ਕਿ ਸਮਾਜ ਵੱਲੋਂ ਕੀਤਾ ਜਾਂਦਾ?
ਨੇਤਾਜੀ ਸੁਭਾਸ਼ ਚੰਦਰ ਬੋਸ ਸੁਸਾਇਟੀ ਨੇ ਅੱਜ ਉਹਨਾਂ ਦੇ ਜਨਮ ਉਤਸਵ ਉੱਪਰ ਬਹੁਤ ਵੱਡਾ ਸਮਾਗਮ ਕੀਤਾ ਹੈ। ਮੈਂ ਸਭ ਤੋਂ ਪਹਿਲੇ ਨੇਤਾਜੀ ਸੁਭਾਸ਼ ਚੰਦਰ ਬੋਸ ਜੀ ਨੂੰ ਸ਼ਤ ਸ਼ਤ ਨਮਨ ਕਰਦਾ ਔਰ ਉਹਨਾਂ ਦੇ ਚਲਾਏ ਹੋਏ ਮਾਰਗ ਤੇ ਜਿੰਨੇ ਵੀ ਅੱਜ ਵਿਦਿਆਰਥੀ ਇੱਥੇ ਮੁਕਾਬਲਿਆਂ ਵਿੱਚ ਉਤੀਰਨ ਹੋਏ, ਉਹਨਾਂ ਨੂੰ ਗੁਜ਼ਾਰਿਸ਼ ਕਰਦਾ ਕਿ ਉਹਨਾਂ ਦੇ ਦੱਸੇ ਮਾਰਗ ਤੇ ਚੱਲਣ। ਦੇਸ਼ ਭਗਤੀ ਦਾ ਜੋ ਉਹਨਾਂ ਨੇ ਨਾਅਰਾ ਲਾਇਆ ਸੀ ਕਿ "आप मुझे खून दो, मैं आपको आज़ादी दूंਗਾ", ਸੋ ਉਹਨਾਂ ਦੇ ਇਸ ਸੰਕਲਪ ਨੂੰ ਲੈ ਕੇ ਅੱਗੇ ਵਧਣਾ ਚਾਹੀਦਾ ਹੈ। ਉਹਨਾਂ ਦਾ ਜਿਹੜਾ ਸੰਕਲਪ ਸੀ, ਕੁਝ ਇਸ ਕਿਸਮ ਦਾ ਸੀ ਕਿ "इश्क ओ आज़ादी बहार ज़ीस्त का सामान है, इश्क ओ आज़ादी बहार ज़ीस्त का सामान है, इश्क मेरी जान, आज़ादी मेरा ईमान है। यूं तो मेरा कुर्बान है सब कुछ इश्क पर, मगर आज़ादी पे मेरा इश्क भी कुर्बान है।" ਸੋ ਆਜ਼ਾਦ ਹਿੰਦ ਫੌਜ ਬਣਾ ਕੇ ਉਹਨਾਂ ਨੇ ਅੰਗਰੇਜ਼ਾਂ ਤੋਂ ਦੇਸ਼ ਨੂੰ ਮੁਕਤ ਕਰਾਉਣ ਲਈ ਆਪਣੀ ਸ਼ਹਾਦਤ ਦਿੱਤੀ। ਮੈਂ ਉਸ ਮਹਾਨ ਸਪੂਤ ਨੂੰ, ਭਾਰਤ ਦੇ ਨੂੰ ਇੱਕ ਵਾਰ ਫਿਰ ਪ੍ਰਣਾਮ ਕਰਦਾ ਹੋਇਆ ਔਰ ਅੱਜ ਮੈਡਮ ਅਨੁਪਮ ਕਲੇਰ, ਜੋ ਕਿ ਆਈਏਐਸ ਹਨ, ਕਪੂਰਥਲਾ ਉਹਨਾਂ ਲਈ ਬੜਾ ਭਾਗਿਆਸ਼ਾਲੀ ਸ਼ਹਿਰ ਰਿਹਾ ਆ ਕਿ ਕਪੂਰਥਲਾ ਵਿੱਚ ਉਹਨਾਂ ਨੂੰ ਪੀਸੀਐਸ ਤੋਂ ਆਈਏਐਸ ਬਣਨ ਦਾ ਮਾਣ ਹਾਸਲ ਹੋਇਆ ਹੈ। ਮੇਰਾ ਖਿਆਲ ਇਹਨਾਂ ਪਲਾਂ ਨੂੰ ਉਹ ਜ਼ਿੰਦਗੀ 'ਚ ਕਦੇ ਵੀ ਨਹੀਂ ਭੁੱਲਣਗੇ ਔਰ ਕਪੂਰਥਲਾ ਨਿਵਾਸੀ ਹਮੇਸ਼ਾ ਹੀ ਉਹਨਾਂ ਦੀ ਵੈਲਫੇਅਰ ਲਈ ਅੱਛੀਆਂ ਰਿਪੋਰਟਸ ਜਿਹੜੀਆਂ ਹਨ, ਉਹ ਗਵਰਨਮੈਂਟ ਨੂੰ ਭੇਜਦੇ ਰਹੇ, ਜਿਸ ਕਰਕੇ ਉਹਨਾਂ ਨੂੰ ਇਹ ਪ੍ਰਮੋਸ਼ਨ ਜਿਹੜਾ ਉਹ ਮਿਲਿਆ ਹੈ। ਅੱਜ ਉਹ ਚੀਫ ਗੈਸਟ ਸਨ ਔਰ ਖੁਸ਼ੀ ਦੀ ਗੱਲ ਹੈ, ਅੱਜ ਜਿਹੜੀ ਕੁੜੀ ਮੀਨਾਕਸ਼ੀ ਭਾਸ਼ਣ ਮੁਕਾਬਲਿਆਂ ਵਿੱਚੋਂ ਫਸਟ ਆਈ ਹੈ, ਉਹ ਵੀ ਫੀਮੇਲ ਸੀ। ਅੱਜ ਦੇ ਚੀਫ ਗੈਸਟ ਵੀ ਫੀਮੇਲ ਸੀ ਔਰ ਕਪੂਰਥਲਾ ਦੀ ਪ੍ਰਥਮ ਮਹਿਲਾ ਜਿਹੜੀ ਹੈ ਸਰਦਾਰਨੀ ਕੁਲਵੰਤ ਕੌਰ, ਉਹ ਵੀ ਫੀਮੇਲ ਹੈ ਔਰ ਦੇਸ਼ ਦੀ ਜਿਹੜੀ ਰਾਸ਼ਟਰਪਤੀ ਹੈ ਮਾਨਨੀਯ ਸ਼੍ਰੀਮਤੀ ਦ੍ਰੋਪਦੀ ਮੁਰਮੂ, ਉਹ ਵੀ ਪ੍ਰਥਮ ਮਹਿਲਾ ਹੈ ਹਿੰਦੁਸਤਾਨ ਦੀ, ਉਹ ਵੀ ਫੀਮੇਲ ਹੈ। ਔਰ ਮੈਂ ਅੱਜ ਮਹਾਮਾਨਵ ਡਾਕਟਰ ਭੀਮ ਰਾਓ ਅੰਬੇਡਕਰ ਭਾਰਤ ਰਤਨ ਜੀ ਨੂੰ ਵੀ ਸ਼ਤ ਸ਼ਤ ਨਮਨ ਕਰਦਾ, ਜਿਨ੍ਹਾਂ ਨੇ ਇਹਨਾਂ ਧੀਆਂ ਨੂੰ ਹੱਕ ਜਿਹੜੇ ਹਨ ਉਹ ਸੰਵਿਧਾਨ 'ਚ ਲਿਆ ਕੇ ਦਿੱਤੇ ਹਨ। ਬਹੁਤ ਬਹੁਤ ਧੰਨਵਾਦ, ਪ੍ਰਬੰਧਕਾਂ ਦਾ ਸ਼ੁਕਰੀਆ, ਮਿਹਰਬਾਨੀ, ਜੈ ਹਿੰਦ।
ਕਿੱਦਾਂ ਦੇਖਦੇ ਹੋ ਜਿਹੜਾ ਕਿ ਇਹ ਸੁਭਾਸ਼ ਚੰਦਰ ਸੁਸਾਇਟੀ ਵੱਲੋਂ ਇੱਧਰ ਉਪਰਾਲੇ ਕੀਤੇ ਜਾਂਦੇ ਰਾਸ਼ਨ ਦੇ ਕੇ ਜਾਂ ਹੋਰ ਵੀ ਇਹ ਕੈਂਪ ਲਗਾ ਕੇ?
ਦੇਖੋ, ਇਹ ਜੋ ਸਾਡੀ ਇੱਥੇ ਸੰਸਥਾ ਹੈ, ਨੇਤਾਜੀ ਸੁਭਾਸ਼ ਚੰਦਰ ਬੋਸ Donor and Human Welfare Society, ਜਿਹੜੀ ਕਿ ਇੱਕ ਰਜਿਸਟਰਡ ਸੰਸਥਾ ਹੈ, ਜਿਹਦੇ ਵਿੱਚ ਸਾਡੇ ਜੀਤ ਥਾਪਾ ਜੀ, ਰਮੇਸ਼ ਮਹਿਰਾ ਜੀ ਔਰ ਇਹਨਾਂ ਦੀ ਸਾਰੀ ਸੰਸਥਾ ਦੇ ਜਿੰਨੇ ਵੀ ਇਹਨਾਂ ਦੇ ਅਹੁਦੇਦਾਰ ਔਰ ਮੈਂਬਰ ਸਾਹਿਬਾਨ ਨੇ, ਉਹ ਸਾਰੇ ਪਿਛਲੇ ਬਹੁਤ ਲੰਬੇ ਸਮੇਂ ਤੋਂ ਨੇਤਾਜੀ ਸੁਭਾਸ਼ ਚੰਦਰ ਬੋਸ ਦੀ ਜਯੰਤੀ ਦੇ ਉੱਤੇ ਗਰੀਬ ਪਰਿਵਾਰਾਂ ਨੂੰ ਰਾਸ਼ਨ, ਕੰਬਲ ਔਰ ਹੋਰ ਜ਼ਰੂਰਤ ਦਾ ਜਿਹੜਾ ਸਮਾਨ ਹੈ, ਉਹ ਦੇ ਕੇ ਇਹ ਉਹਨਾਂ ਲੋਕਾਂ ਦੀ ਹੈਲਪ ਕਰਦੇ ਆ। ਔਰ ਇਹਦੇ ਵਿੱਚ ਜੀਤ ਥਾਪਾ ਜੀ, ਮਹਿਰਾ ਸਾਹਿਬ, ਸਾਰੀ ਇਹਨਾਂ ਦੀ ਸੰਸਥਾ ਔਰ ਹੋਰ ਸ਼ਹਿਰ ਦੇ ਜਿਹੜੇ ਜਿਹੜੇ ਹੋਰ ਸੰਸਥਾਵਾਂ ਦੇ ਲੋਕ ਨੇ, ਉਹ ਇਹ 'ਚ ਸਹਿਯੋਗ ਕਰਦੇ ਆ। ਤਾਂ ਮੈਂ ਸਮਝਦਾ ਕਿ ਇਹ ਜਿਹੜਾ ਬਹੁਤ ਵਧੀਆ ਔਰ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਅੱਜ ਸਮਾਜ ਸੇਵਾ ਦੇ ਵਿੱਚ ਗਰੀਬ ਪਰਿਵਾਰਾਂ ਨੂੰ ਸਹਿਯੋਗ ਕਰਨਾ ਇਹ ਬਹੁਤ ਸਮੇਂ ਦੀ ਲੋੜ ਹੈ। ਜਿਹੜੇ ਜਿਹੜੇ ਕੋਈ ਵਿਚਾਰੇ ਗਰੀਬ ਪਰਿਵਾਰ ਨੇ, ਉਹਨਾਂ ਦਾ ਅਗਰ ਇਹ ਥੋੜ੍ਹਾ ਬਹੁਤਾ ਵੀ ਕਿਤੇ ਸਹਿਯੋਗ ਹੁੰਦਾ ਤਾਂ ਉਹਨਾਂ ਨੂੰ ਬਹੁਤ ਇਸ ਚੀਜ਼ ਦਾ ਲਾਭ ਮਿਲਦਾ ਆ। ਨੇਤਾ ਜੀ ਜਿਹੜੇ ਕਿ ਸਾਡੇ ਸਾਰੇ ਦੇਸ਼ ਵਾਸੀਆਂ ਲਈ ਆਦਰਸ਼ ਨੇ, ਜਿਨ੍ਹਾਂ ਨੇ ਆਜ਼ਾਦ ਹਿੰਦ ਫੌਜ ਬਣਾ ਕੇ ਦੇਸ਼ ਦੀ ਆਜ਼ਾਦੀ ਦੀ ਲੜਾਈ ਨੂੰ ਇੱਕ ਨਵਾਂ ਰੂਪ ਦਿੱਤਾ ਔਰ ਉਸ ਤੋਂ ਬਾਅਦ ਦੇਸ਼ ਦੀ ਜਿਹੜੀ ਇਹ ਆਜ਼ਾਦੀ ਦੀ ਲੜਾਈ ਸੀ, ਉਹ ਇੱਕ ਨਿਰਣਾਇਕ ਮੋੜ ਦੇ ਉੱਤੇ ਪਹੁੰਚ ਗਈ ਸੀ ਤੇ ਉਸ ਤੋਂ ਬਾਅਦ ਬਹੁਤ ਜਲਦੀ ਸਾਨੂੰ ਆਜ਼ਾਦੀ ਮਿਲੀ। ਸੋ ਜੇ ਨੇਤਾ ਜੀ ਦੀ ਅਗਰ ਜੀਵਨੀ ਤੇ ਗੱਲ ਕਰੀਏ ਤਾਂ ਬਹੁਤ ਲੰਬਾ ਇਤਿਹਾਸ ਹੈ। ਮੈਂ ਛੋਟੇ ਸ਼ਬਦਾਂ ਦੇ ਵਿੱਚ ਇਹ ਕਹੂੰਗਾ ਕਿ ਨੇਤਾ ਜੀ ਦੇ ਜੀਵਨ ਤੋਂ, ਉਹਨਾਂ ਦੇ ਜੀਵਨ ਦੇ ਵਿੱਚ ਕੀਤੇ ਹੋਏ ਕੰਮਾਂ ਤੋਂ ਸਾਨੂੰ ਪ੍ਰੇਰਣਾ ਲੈਣੀ ਚਾਹੀਦੀ ਹੈ ਔਰ ਉਹਨਾਂ ਨੂੰ ਪ੍ਰੇਰਣਾ ਉਹਨਾਂ ਤੋਂ ਲੈਂਦੇ ਹੋਏ ਸਾਨੂੰ ਸਮਾਜ ਸੇਵਾ ਦੇ ਔਰ ਦੇਸ਼ ਰਾਸ਼ਟਰ ਨਿਰਮਾਣ ਦੇ ਕੰਮਾਂ ਦੇ ਵਿੱਚ ਹਿੱਸਾ ਪਾਉਣਾ ਚਾਹੀਦਾ। ਜੈ ਹਿੰਦ, ਜੈ ਭਾਰਤ, ਜੈ ਪੰਜਾਬ।